जल्दी होती है। तो कोई जो है अनजाने नंबरों से आए हुए वीडियो कॉल्स को झट से उठा लेते हैं। कई तो ऐसे हैं कि नकली पुलिस ही
ਹੈਲੋ।
ਬਾਣੀ ਪਿੰਡ ਤੋਂ ਵੀਰੇ ਸਰਪੰਚ ਸਾਹਿਬ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਬਠਿੰਡਾ ਤੋਂ ਬੋਲ ਰਿਹਾ, Gurpreet Sandhu।
ਹਾਂਜੀ, ਬੋਲੋ ਜੀ।
ਸਰ, ਇੱਕ ਆਪਣੇ ਪਿੰਡ ਹੈਗਾ ਮੁੰਡਾ ਹੈਪੀ ਵਲੌਗ ਵਾਲਾ ਹੈਗਾ ਗਾ।
ਅੱਛਾ।
ਤੇ ਵੀਰੇ, ਉਹ ਆਪਣੇ ਹੈਗੇ ਜਾਣਕਾਰ ਬੰਦੇ, ਆਪਣੇ ਜਾਣਕਾਰੀ ਹੈ ਕੋਈ?
ਨਾ, ਕੋਈ ਜਾਣਕਾਰ ਕੋਈ ਨਹੀਂ।
ਹੈ ਜੀ?
ਕੋਈ ਜਾਣਕਾਰ ਕੋਈ ਨਹੀਂ।
ਅੱਛਾ, ਇੱਕ ਵੀਰੇ ਉਹ ਨਾ ਵੀਡੀਓ ਬਣਾਉਂਦਾ ਹੈ ਨਾ, ਤੁਹਾਨੂੰ ਪਤਾ ਹੀ।
ਵੀਡੀਓ ਬਣਾਉਂਦਾ, ਉਹਦੇ ਪਰਿਵਾਰ ਦੇ ਸਾਰੇ ਇਕੱਠੇ ਹੋ ਕੇ ਉਹਨੂੰ ਕਹਿ ਕੇ ਵੀ ਆਏ ਸੀ।
ਜੀ।
ਮੰਨਿਆ ਫੇਰ ਵੀ ਕੋਈ ਨਹੀਂ।
ਨਹੀਂ, ਤੁਸੀਂ ਮਤਲਬ ਤੁਸੀਂ ਕਿਹਾ, ਪੰਚਾਇਤ ਦੇ ਵੱਲੋਂ ਕਿਹਾ?
ਪੰਚਾਇਤ ਦੇ ਵੱਲੋਂ ਵੀ ਕਿਹਾ ਮੈਂ।
ਅੱਛਾ, ਤੇ ਪਰ ਮੰਨਿਆ ਨਹੀਂ?
ਹਾਂ, ਮੈਂ ਉਹਨੂੰ ਨਹੀਂ ਕਿਹਾ, ਉਹਦੇ ਭਰਾ ਨੂੰ ਕਿਹਾ ਸੀ, ਮੇਰੀ ਉਹਦੇ ਨਾਲ ਮੁਲਾਕਾਤ ਨਹੀਂ ਹੋਈ।
ਅੱਛਾ।
ਉਸ ਬੰਦੇ ਨਾਲ ਮੇਰੀ ਮੁਲਾਕਾਤ ਨਹੀਂ, ਉਹਦੇ ਭਾਈ ਦੇ ਨਾਲ ਮੁਲਾਕਾਤ, ਛੋਟੇ ਉਹਦਾ ਭਰਾ ਹੈ, ਉਹਦੇ ਨਾਲ ਮੁਲਾਕਾਤ ਹੋਈ ਸੀ, ਉਹਨੂੰ ਮੈਂ ਕਿਹਾ ਸੀ।
ਜੀ।
ਮੈਂ ਕਿਹਾ ਐਵੇਂ ਕਰਕੇ ਆਹ ਚੀਜ਼ ਹੈ, ਤੇਰਾ ਕਬੀਲਾ ਵੀ, ਤੇਰਾ ਪਰਿਵਾਰ ਵੀ ਸਾਰਾ ਇਕੱਠਾ ਹੋ ਕੇ ਗਿਆ ਸੀ।
ਜੀ।
ਵੀ ਇਹ ਜਿਹਾ ਕੰਮ ਨਾ ਕਰੋ।
ਅੱਛਾ।
ਬਸ ਫਿਰ ਉਸ ਤੋਂ ਬਾਅਦ ਕੋਈ ਜਵਾਬ ਨਹੀਂ ਆਇਆ।
ਉਸ ਤੋਂ ਬਾਅਦ ਮਤਲਬ ਹਟਿਆ ਨਹੀਂ ਉਹ?
ਹਾਂ, ਹੁਣ ਤਾਂ ਕੋਈ ਨਹੀਂ ਕਰਦਾ ਇਹ ਜਾਂ ਇਹਨਾਂ ਦਿਨਾਂ 'ਚ ਤਾਂ।
ਇਹਨਾਂ ਦਿਨਾਂ 'ਚ ਤਾਂ ਵੀਰੇ ਹੁਣ ਨਾ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇੱਕ ਹਨਾ ਕੇਸ ਹੋਇਆ ਵਾ। ਉਹ ਦੇਖੋ, ਚਲੋ ਕੋਈ ਵੀ ਹੈ, ਹਟ ਜਾਂਦਾ ਹੁੰਦਾ, ਬਾਅਦ ਚੋਂ ਤਾਂ ਹਟ ਜਾਂਦਾ ਹੁੰਦਾ। ਪਹਿਲਾਂ ਨਾ ਉਹਨੂੰ ਪਹਿਲਾਂ ਵੀ ਬਹੁਤ ਕਿਹਾ ਵਾ ਸੀ ਵੀ ਵੀਰੇ ਤੂੰ ਨਾ ਜਿਹੜੀਆਂ ਆਪਦੇ ਮਤਲਬ ਘਰਦਿਆਂ ਦੇ ਉੱਤੇ ਰੱਖਦਾ ਹਨਾ ਵੀ ਕੈਮਰਾ ਹਨਾ, ਵੀ ਇਹ ਚੀਜ਼ ਹਟ ਜਾ, ਤੂੰ ਵੀਡੀਓ ਵੈਸੇ ਪਾਈ ਚੱਲ, ਨਾਰਮਲ ਵੀਡੀਓ, ਜਿਵੇਂ ਹੁਣ ਘੁੰਮਣ ਗਏ ਸੀ, ਘੁੰਮਣ ਪਾਉਣ ਦਾ ਉਹਨਾਂ ਦਾ ਹੱਕ ਹੈ, ਉਹ ਗਏ ਆ ਪੈਸੇ ਲਾ ਕੇ।
ਸਹੀ ਹੈ।
ਠੀਕ ਹੈ, ਪਰ ਉਹ ਬੰਦੇ ਨੇ
ਵੀਡੀਓ ਦੇਖੀ ਹੋਈ ਉਹਦੀ।
ਅੱਛਾ, ਉਹਨੂੰ ਅਸੀਂ ਵੀਡੀਓ ਪਾਈ ਸੀਗੀ, ਪਰਸੋਂ ਚੌਥੇ ਦੀ ਗੱਲ ਹੈ, ਹਨਾ ਜੀ।
ਹਾਂ।
ਉਹ ਨਾ ਮੈਨੂੰ ਮਤਲਬ ਮੈਂ ਉਹਦੀ ਵੀਡੀਓ ਪਾਈ ਸੀ, ਇੱਕ ਹੀ ਵੀਡੀਓ ਪਾਈ ਹੈ ਮੈਂ ਉਹਦੀ ਪਹਿਲੀ ਵੀਡੀਓ, ਪਰ ਉਹਨੇ ਮਾਫੀ ਤਾਂ ਮੰਗ ਲਈ, ਉਹ ਸਾਡੇ ਬਾਬਾ ਜੀ ਹੈ, ਉਹਨਾਂ ਨਾਲ ਮਾਫੀ ਮੰਗ ਲਈ, ਪਰ ਮੈਨੂੰ ਉਹਨਾਂ ਨੇ ਗਲਤ ਜਿਹਾ ਬੋਲਿਆ।
ਹਾਂ।
ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਓ ਚਾਹੇ, ਹਨਾ। ਤੇ ਉਹਨੇ ਬੋਲਿਆ ਵੀ ਇੱਕ ਚਿੱਬੜ ਜਿਹਾ ਗਾ ਕੋਈ ਰੋਸਟਰ, ਇਹ ਇਸ ਤਰ੍ਹਾਂ ਕਰਕੇ ਬੋਲਿਆ, ਹਨਾ।
ਹਾਂ।
ਮੈਂ ਤੁਹਾਨੂੰ ਤਾਂ ਫੋਨ ਲਾਇਆ ਹੁਣ ਵੀ ਸਾਨੂੰ ਥੋੜ੍ਹਾ ਤੁਸੀਂ ਬਾਹਰ ਨਾ ਕਦੇ ਹੋਏ, ਅਸੀਂ ਆਉਣਾ ਸੀ ਤੁਹਾਡੇ ਪਿੰਡ।
ਅੱਛਾ, ਅੱਛਾ।
ਤੇ ਤੁਸੀਂ ਮਤਲਬ ਸਾਨੂੰ ਅੱਧਾ ਘੰਟਾ, ਬਸ ਅੱਧਾ ਘੰਟਾ ਹੀ ਲੈਣਾ ਤੁਹਾਡਾ, ਅਸੀਂ ਕਹਿਣਾ ਕੁਛ ਨਹੀਂ, ਬਸ ਉਹਨੂੰ ਇਹ ਗੱਲ ਹੀ ਕਹਿ ਕੇ ਆਣੀ ਹੈ ਵੀ ਵੀਰਿਆ ਤੂੰ ਹੁਣ ਹਟ ਜਾ, ਹੁਣ ਤਾਂ ਚਲੋ ਜਵਾਕ ਵੀ ਬਰਾਬਰ ਦਾ ਹੋਣ ਵਾਲਾ ਉਹਨਾਂ ਦੇ।
ਬਿਲਕੁਲ, ਬਿਲਕੁਲ।
ਮਾਂ ਵੀ ਵੇਖੋ, ਮਾਂ ਤਾਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹੈ ਵਿਚਾਰੀ, ਇੰਨਾ ਕੰਮ ਕਰਦੀ ਆ, ਹੈਨਾ।
ਹਾਂ, ਹਾਂ।
ਆਪਦੀ ਉਹਦੀ ਦੁਕਾਨ ਤੇ ਆਪਾਂ ਕਦੇ ਵੇਖਿਆ ਨਹੀਂ ਉਹਨੂੰ ਜਾਂਦੇ।
ਹਾਂ, ਹਾਂ, ਹਾਂ।
ਪਰ ਉਹ ਬੰਦੇ ਨੇ ਮਤਲਬ ਐ ਲੱਚਰਤਾਈ ਕਰਕੇ ਨਾ, ਮਤਲਬ ਕਿਹਾ, ਉਵੇਂ ਜੇ ਨਾ ਕਿੱਲਾ ਜਿਹਾ ਜੇ ਧੌਣ 'ਚ ਹੈਗਾ, ਉਵੇਂ ਜੇ ਗੱਲ ਜੀ ਉਹਨੇ ਮਤਲਬ ਕੀਤੀ ਨਹੀਂ।
ਹਾਂ, ਹਾਂ, ਹਾਂ।
ਤੇ ਦੇਖੋ, ਇਹ ਆਪਾਂ ਇਹ ਤਾਂ ਕਰਦੇ ਆ ਵੀ ਆਪਣੀਆਂ ਭੈਣਾਂ, ਆਪਣੀਆਂ ਕੁੜੀਆਂ ਨਾ ਮੋਬਾਈਲ ਚਲਾਉਂਦੀਆਂ।
ਬਿਲਕੁਲ, ਬਿਲਕੁਲ। ਦੇਖਦੀਆਂ ਹੀ ਹੈ ਸਾਰੀ ਕੁੜੀਆਂ, ਬੁੜੀਆਂ ਵਿਚਾਰੀਆਂ ਦੇਖਦੀਆਂ ਹੀ ਹੈ।
ਸਾਰੀਆਂ ਦੇਖਦੀਆਂ ਹਨਾ ਜੀ। ਤੇ ਇਹ ਜੇ ਇਹਦੇ ਕੀ ਇਹਦੀ ਵੀਡੀਓ ਤੋਂ ਸਿੱਖਿਆ ਮਿਲੀ ਤੇ ਕੀ ਕੁਛ ਹੋਇਆ, ਤੇ ਇਹ ਤੁਸੀਂ ਆਪ ਹੀ ਸਮਝਦਾਰ ਹੋ, ਤੁਸੀਂ ਵੇਖਦੇ ਹੀ ਹੋਵੋਗੇ ਹਨਾ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਇਸ ਕਰਕੇ ਮੈਂ ਬਾਈ ਜੀ ਤੁਹਾਡਾ ਨੰਬਰ ਲੈਤਾ, ਬਹੁਤ ਮੁਸ਼ਕਲ ਨਾਲ ਨੰਬਰ ਲੈਤਾ, ਕਿਸੇ ਭਰਾ ਨੇ ਨੰਬਰ ਦਿੱਤਾ।
ਹਾਂਜੀ, ਹਾਂਜੀ।
ਮੈਂ ਕਿਹਾ ਜੀ ਮੈਂ ਬਾਈ ਜੀ ਨਾਲ ਇੱਕ ਵਾਰ ਤਾਂ ਗੱਲ ਕਰਨੀ ਹੈ, ਤੇ ਅਸੀਂ ਬਾਈ ਜੀ ਆਉਣਾ ਗਾ, ਤੁਸੀਂ ਸਾਨੂੰ ਟਾਈਮ ਦੇ ਦਿਓ ਵੀ ਵੀਰੇ ਮੈਂ ਇਸ ਕੁ ਦਿਨ ਘਰੇ ਹੋਊਂਗਾ, ਤੁਸੀਂ ਆ ਜਿਓ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦਿਆਂਗਾ।
ਹਾਂ, ਵੀਰ ਬਣ ਕੇ ਤੁਸੀਂ।
ਹਾਂ, ਅਗਲੇ ਹਫ਼ਤੇ 'ਚ ਫੋਨ ਕਰ ਲਈਓ ਉਹਨੂੰ।
ਠੀਕ ਹੈ, ਨਹੀਂ ਅਸੀਂ ਉਹਨੂੰ ਫੋਨ ਨਹੀਂ ਕਰਨਾ, ਉਹਨੂੰ ਤਾਂ ਅਸੀਂ ਕਿਹਾ ਹੋਇਆ। ਮੈਨੂੰ ਕਹਿੰਦਾ ਸੀ, ਕਹਿੰਦਾ, ਮਤਲਬ ਉਹਨੇ ਕਿਹਾ ਨਾ, ਕਹਿੰਦਾ ਭਲਾ ਦੀ ਤੁਸੀਂ ਆ ਕੇ ਗੱਲ ਕਰ ਲਓ ਮੇਰੇ ਨਾਲ, ਮੈਂ ਆਜੂ ਜਿੱਥੇ ਆਉਣਾ, ਮਤਲਬ ਉਵੇਂ ਜੀ ਧੌਣ ਜੀ ਵਾਲਾ ਕਿੱਲਾ ਜਿਹਾ ਨਾ ਹਜੇ ਹੈਗਾ ਗਾ, ਥੋੜ੍ਹਾ ਜਿਹਾ ਆਕੜ ਕੇ ਜੇ ਬੋਲਦਾ।
ਅੱਛਾ, ਅੱਛਾ, ਅੱਛਾ।
ਇਹ ਗੱਲ, ਉਹਨੂੰ ਨਹੀਂ ਅਸੀਂ ਸੱਦਣਾ, ਉਹਦਾ ਟਾਈਮ ਨਹੀਂ ਵੇਸਟ ਕਰਨਾ, ਅਸੀਂ ਆਪ ਹੀ ਆਉਣਾ ਗਾ। ਜਦੋਂ ਤੁਹਾਡੇ ਕੋਲ ਟਾਈਮ ਹੋਇਆ, ਮੈਨੂੰ ਸ਼ਾਮ ਤੱਕ ਬਸ ਇੱਕ ਤਰੀਕ ਹੀ ਦੇ ਦਿਓ ਬਈ ਵੀਰੇ ਇਸ ਦਿਨ ਮੈਂ ਘੰਟਾ ਕੁ ਵਿਹਲਾ ਹੋਊਂਗਾ ਤੇ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਸ਼ਾਮ ਤੱਕ ਬਸ ਮੈਨੂੰ ਕੋਈ ਨਹੀਂ ਦੱਸ ਦਿਓ। ਤੇ ਬਾਕੀ ਤੁਹਾਡਾ ਧੰਨਵਾਦ ਆ। ਬਾਕੀ ਉਹਨੂੰ ਸੁਨੇਹਾ ਵੀ ਲਾ ਦਿਓ ਵੀ ਬਾਈ ਇਸ ਕਰਕੇ ਵੀ ਫੋਨ ਆਇਆ ਸੀਗਾ ਤੁਹਾਡਾ, ਹਨਾ? ਕਿਉਂਕਿ ਤੁਸੀਂ ਹਾਂਜੀ, ਤੁਸੀਂ ਦੇਖੋ, ਤੁਸੀਂ ਨਾ ਇੱਕ ਮਤਲਬ ਜ਼ਿੰਮੇਵਾਰ ਹੋ ਪਿੰਡ ਦੇ, ਹਨਾ?
ਫੋਨ ਆਇਆ ਸੀ ਮੇਰੇ ਕੋਲੇ। ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਦੱਸਣਾ ਸਾਡਾ ਫਰਜ਼ ਹੈ। ਅਸੀਂ ਕੋਈ ਉਹਦੀ ਕੁੱਟਮਾਰ ਨਹੀਂ ਕਰਨੀ, ਅਸੀਂ ਕੋਈ ਉਹਦੇ ਕੋਲ ਨਹੀਂ ਕਰਨਾ। ਅਸੀਂ ਉਹਨੂੰ ਬਸ, ਉਹ ਕਹਿੰਦਾ ਵੀ ਮੈਂ ਡਬਲ ਮੀਨਿੰਗ ਗੱਲਾਂ ਨਹੀਂ ਕਰਦਾ, ਠੀਕ ਹੈ ਜੀ? ਵੀਡੀਓ ਦੇ ਵਿੱਚ ਮੇਰੇ ਕੋਲ ਸਾਰੀਆਂ ਨੋਟ ਕੀਤੀਆਂ ਹੋਈਆਂ ਵੀਡੀਓ ਜਿਹੜੀਆਂ ਉਹ ਡਬਲ ਵੀਡੀਓ ਕਿੰਨਾ ਲੰਮਾ ਵਾ, ਦੇਖੋ ਕਿੰਨਾ ਲੰਮਾ ਵਾ, ਇਹਦੇ ਡਬਲ ਦੋ ਮੀਨਿੰਗ ਨਿਕਲ ਗਏ, ਠੀਕ ਹੈ ਜੀ?
ਹਾਂਜੀ, ਹਾਂਜੀ।
ਤੂੰ ਜੇ ਮੰਨ ਲਓ ਇੰਨੀਆਂ ਤੂੰ ਚਾਰ ਅੱਖਰ ਲਿਖ ਤੇ, ਤੂੰ ਇੱਕ ਹੋਰ ਲਿਖ ਦੇ ਵੀ ਪਰਨਾਲਾ ਜਾਂ ਇੰਨਾ ਜਾਂ ਪਾਈਪ ਇੰਨੀ ਲੰਮੀ ਆ ਜਾਂ ਕੁਛ ਵੀ ਆ, ਹਨਾ ਜੀ?
ਹਾਂ, ਹਾਂ, ਹਾਂ।
ਇਹ ਚੀਜ਼ਾਂ ਨਾ ਉਹ ਬਹੁਤ, ਇੱਕ ਮੈਂ ਤਾਂ ਤੁਹਾਨੂੰ ਇੱਕ ਵੀ ਦੱਸਾਂਗਾ, ਇਹ ਵੀਡੀਓ ਬਹੁਤ ਜ਼ਿਆਦਾ ਉਹਦੀਆਂ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿਆਂਗਾ ਕਦੇ ਟਾਈਮ ਮਿਲ ਗਿਆ, ਅਗਲੇ ਹਫ਼ਤੇ 'ਚ ਤੁਸੀਂ ਆ ਜਾਈਓ ਕੋਈ।
ਕੋਈ ਗੱਲ ਨਹੀਂ ਜੀ, ਅਗਲੇ ਹਫ਼ਤੇ ਆ ਜਾਵਾਂਗੇ। ਤੁਸੀਂ ਕੋਈ ਗੱਲ ਨਹੀਂ, ਮੈਨੂੰ ਦੱਸ ਜ਼ਰੂਰ ਦਈਓ ਵੀ ਵੀਰੇ ਤੁਸੀਂ ਇਸ ਦਿਨ ਆ ਜਿਓ।
ਬਿਲਕੁਲ, ਬਿਲਕੁਲ।
ਠੀਕ ਹੈ ਭਰਾ ਜੀ, ਬਸ ਇੰਨਾ ਕੁ ਕੰਮ ਸੀਗਾ ਤੁਹਾਡੇ ਤੱਕ।
ਠੀਕ ਹੈ ਜੀ ਭਾਈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ, ਧੰਨਵਾਦ।
ਧੰਨਵਾਦ।